ਖੁਦ ਦਸ਼ਮੇਸ਼ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੀ ਤਨਖਾਹੀਆ ਕਰਾਰ ਦੇ ਦਿੱਤਾ। ਅਠਾਰਵੀਂ ਸਦੀ ਦੇ ਮਹਾਨਾਇਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਆਪਣੀ ਧੀ ਨੂੰ ਕਤਲ ਕਰ ਦੇਣ ਦਾ ਸੰਗੀਨ ਆਰੋਪ ਲੱਗਿਆ। ਕੁਝ ਕੁ ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਆਮ ਭਾਸ਼ਾ ਵਿੱਚ ਤਾਂ ਤਨਖਾਹ ਦਾ ਮਤਲਬ ਹੁੰਦਾ ਹੈ ਮਹੀਨੇ ਭਰ ਕੰਮ ਕਰਨ ਦੇ ਵੱਟੇ ਦਿੱਤੀ ਜਾਣ ਵਾਲੀ ਰਕਮ, ਪਰ ਗੁਰਮਤਿ ਰਵਾਇਤਾਂ ਮੁਤਾਬਕ ਤਨਖਾਹੀਆ ਕਰਾਰ ਦਿੱਤਾ ਜਾਣਾ ਪੰਥ ਵੱਲੋਂ ਲਾਈ ਜਾਣ ਵਾਲੀ ਧਾਰਮਿਕ ਸਜ਼ਾ ਨੂੰ ਕਿਹਾ ਜਾਂਦਾ ਹੈ ਤੇ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਪੰਥ ਵਿੱਚ ਹੱਦੋਂ ਵੱਧ ਨਮੋਸ਼ੀ ਭਰਿਆ ਮੰਨਿਆ ਜਾਂਦਾ ਹੈ। ਪਰ ਫੇਰ ਵੀ ਜੇ ਆਪਾਂ ਇਤਿਹਾਸ ਦੀ ਤਵਾਰੀਖ ਫਰੋਲੀਏ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਅਠਾਰਵੀਂ ਸਦੀ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਭਾਈ ਸ਼ਬੇਗ ਸਿੰਘ ਜੀ ਤੇ ਇੱਥੋਂ ਤੱਕ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਪੰਥ ਵੱਲੋਂ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਗੁਰ ਪਰਿਵਾਰ ਦੇ ਕੁਝ ਕੁ ਮੈਂਬਰ ਤੇ ਕਈ ਤਾਂ ਪੂਰੀਆਂ ਦੀਆਂ ਪੂਰੀਆਂ ਸੰਪਰਦਾਵਾਂ ਨੂੰ ਹੀ ਤਨਖਾਹੀਆ ਕਰਾਰ ਦੇ ਕੇ ਪੰਥ ਚੋਂ ਹਮੇਸ਼ਾ ਦੇ ਲਈ ਛੇਕਿਆ ਜਾ ਚੁੱਕਿਆ ਹੈ। ਪਰ ਆਖਰ ਤਨਖਾਹੀਆ ਕਰਾਰ ਦਿੱਤੇ ਜਾਣ ਦਾ ਪੂਰਾ ਇਤਿਹਾਸ ਕੀ ਹੈ? ਕੌਮ ਵੱਲੋਂ ਕਦੋਂ, ਕਿਹਨੂੰ ਤੇ ਕਿਸ ਤਰ੍ਹਾਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ? ਤੇ ਸਭ ਤੋਂ ਵੱਡਾ ਸਵਾਲ ਕਿ ਜੇ ਸਿੱਖ ਮਰਿਆਦਾ 'ਚ ਤਨਖਾਹੀਆ ਕਰਾਰ ਦਿੱਤਾ ਜਾਣਾ ਇੰਨਾ ਹੀ ਨਮੋਸ਼ੀ ਭਰਿਆ ਮੰਨਿਆ ਜਾਂਦਾ ਹੈ, ਤਾਂ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵਰਗੇ ਕੌਮ ਦੇ ਹੀਰੇ, ਜਿਨ੍ਹਾਂ ਆਪਣਾ ਪੂਰੇ ਦਾ ਪੂਰਾ ਜੀਵਨ ਹੀ ਕੌਮ ਦੇ ਲੇਖੇ ਲਾਤਾ, ਆਖਰ ਉਹਨਾਂ ਨੂੰ ਇਹ ਸਜ਼ਾ ਕਿਉਂ ਦਿੱਤੀ ਗਈ? ਤੇ ਪੰਥ ਵਿੱਚ ਇਹੋ ਜਿਹਾ ਕੌਣ ਸੀ ਜਿਹਨੇ ਖੁਦ ਗੁਰੂ ਸਾਹਿਬ ਨੂੰ ਹੀ ਸਜ਼ਾ ਸੁਣਾਤੀ? ਤੇ ਉਸ ਤੋਂ ਵੀ ਵੱਡਾ ਸਵਾਲ ਕਿ ਇੰਨਾ ਵੱਡਾ ਕਦਮ ਚੁੱਕਣ ਦੀ ਨੌਬਤ ਆਈ ਹੀ ਕਿਉਂ? ਜਾਣਾਂਗੇ ਸਭ ਕੁਝ ਅੱਜ ਦੇ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਦੇ ਹੋਏ ਅੱਗੇ ਵਧੀਏ। ਜੇ ਇਤਿਹਾਸ ਦੀ ਤਵਾਰੀਖ ਵਿੱਚ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਵਿੱਚ ਅਨੇਕਾਂ ਵਾਰ ਇਸ ਸ਼ਬਦ ਦੀ ਵਰਤੋਂ ਕੀਤੀ ਜਾ ਚੁੱਕੀ ਹੈ। ਈਵਨ ਗੁਰੂ ਕਾਲ ਤੋਂ ਹੀ ਕਈ ਸਿੱਖਾਂ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਦਾ ਜ਼ਿਕਰ ਮਿਲਦਾ ਹੈ। ਪਰ ਇਹ ਸਜ਼ਾ ਆਖਰ ਲਾਈ ਕਿਹਨੂੰ ਜਾਂਦੀ ਹੈ? ਜਿਹੜਾ ਵੀ ਕੋਈ ਗੁਰਸਿੱਖ ਪੰਥ ਤੋਂ ਬੇਮੁਖ ਹੋ ਜਾਂਦਾ ਹੈ, ਕੋਈ ਪੰਥ ਘਾਤੀ ਜਾਂ ਪੰਥ ਨਾਲ ਟਾਕਰਾ ਲੈਣ ਦਾ ਕੰਮ ਕਰਦਾ ਹੈ, ਗੁਰੂ ਨਿੰਦਕ ਹੋ ਜਾਂਦਾ ਹੈ ਜਾਂ ਕਿਸੇ ਪੰਥਕ ਮਰਿਆਦਾ ਜਾਂ ਸਿਧਾਂਤ ਤੋਂ ਗਿਰ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਗੁਰਸਿੱਖ ਕੁੜੀ ਮਾਰ ਜਾਂ ਪਖੰਡਵਾਦ ਕਰਦਾ ਹੈ, ਦਾੜਾ ਰੰਗਦਾ ਹੈ, ਬੇਅਮਰਤੀਆ ਹੈ, ਪੁੱਤਰ ਜਾਂ ਧੀ ਦਾ ਸਾਖ ਮੁੱਲ ਲੈਂਦਾ ਜਾਂ ਦਿੰਦਾ ਹੈ, ਇਹ ਸਾਰੇ ਗੁਰਸਿੱਖ ਪੰਥ ਵੱਲੋਂ ਤਨਖਾਹੀਆ ਕਰਾਰ ਦਿੱਤੇ ਜਾ ਸਕਦੇ ਹਨ। ਸੌਖੀ ਭਾਸ਼ਾ ਵਿੱਚ ਦੱਸੀਏ ਤਾਂ ਸਿੱਖ ਰਹਿਤ ਮਰਿਆਦਾ ਦੇ ਉਲਟ ਕੋਈ ਵੀ ਕੰਮ ਕਰਨ ਵਾਲਾ ਗੁਰਸਿੱਖ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ ਹੈ। ਤੇ ਇਸ ਸਜ਼ਾ ਦੇ ਤਹਿਤ ਜਿਹੜਾ ਧਾਰਮਿਕ ਦੰਡ ਭਰਾਇਆ ਜਾਂਦਾ ਹੈ, ਕੌਮੀ ਭਾਸ਼ਾ ਵਿੱਚ ਉਹਨੂੰ ਤਨਖਾਹ ਕਿਹਾ ਜਾਂਦਾ ਹੈ। ਠੀਕ ਹੈ, ਇੱਥੋਂ ਤੱਕ ਤਾਂ ਸਮਝ ਆਉਂਦੀ ਹੈ, ਪਰ ਇਹ ਤਨਖਾਹ ਸ਼ਬਦ ਆਇਆ ਕਿੱਥੋਂ? ਦਰਅਸਲ ਪੰਥਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਪੁਰਾਤਨ ਸਮੇਂ 'ਚ ਮੁਗਲ ਸਲਤਨਤ ਨਾਲ ਚੱਲੇ ਆ ਰਹੇ ਲੰਮੇ ਸੰਘਰਸ਼ ਦੇ ਦੌਰ 'ਚ ਥੋੜਾ ਜਿਹਾ ਸਮਾਂ ਇਦਾਂ ਦਾ ਵੀ ਆਇਆ ਜਦੋਂ ਹਕੂਮਤ ਨੇ ਨਰਮਾਈ ਦਾ ਰੁਖ ਵਰਤ ਕੇ ਸਾਡੀ ਬਾਗੀਆਂ ਦੀ ਕੌਮ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ।
ਇਸੇ ਸਮੇਂ ਦੌਰਾਨ ਹੀ ਇਹੋ ਜਿਹੇ ਸਿੱਖ ਵੀ ਸਨ ਜੋ ਪੱਕੀ ਤਨਖਾਹ ਤੇ ਮੁਗਲ ਹਕੂਮਤ ਕੋਲ ਨੌਕਰੀਆਂ ਤੇ ਲੱਗ ਗਏ, ਪਰ ਘੋੜਿਆਂ ਦੀਆਂ ਕਾਠੀਆਂ ਤੇ ਜੀਵਨ ਗੁਜ਼ਾਰਨ ਵਾਲੇ ਜੁਝਾਰੂ ਸਿੰਘਾਂ ਨੇ ਆਪਣੇ ਕੌਮੀ ਭਰਾਵਾਂ ਦਾ ਇਹ ਕਦਮ ਨਿੰਦਾਯੋਗ ਜਾਣ ਕੇ ਉਹਨਾਂ ਨੂੰ ਤਨਖਾਹੀਏ ਕਹਿਣਾ ਸ਼ੁਰੂ ਕਰਤਾ ਤੇ ਇੱਥੋਂ ਹੀ ਕੌਮ ਤੋਂ ਆਕੀ ਹੋਏ ਸਿੱਖਾਂ ਦੀ ਅੱਲ ਇਸੇ ਨਾਂ ਤੋਂ ਪੱਕ ਗਈ। ਜਦੋਂ ਜ਼ਕਰੀਆ ਖਾਨ ਨੇ ਸਿੰਘਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਸੀ ਤਾਂ ਕਾਗਜ਼ਾਤ ਤੇ ਖਿੱਲਤ ਦੀ ਥਾਲੀ ਲੈ ਕੇ ਹਕੂਮਤ ਵੱਲੋਂ ਦਰਬਾਰ ਵਿੱਚ ਹਾਜ਼ਰ ਹੋਏ ਸਨ ਭਾਈ ਸ਼ਬੇਗ ਸਿੰਘ ਜੀ, ਜੋ ਕਿ ਖੁਦ ਲਾਹੌਰ ਦੇ ਦਰਬਾਰ 'ਚ ਨੌਕਰੀ ਕਰਦੇ ਸਨ। ਇਸੇ ਕਰਕੇ ਉਹਨਾਂ ਨਾਲ ਕੋਈ ਵੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਪੰਥ ਵੱਲੋਂ ਭਾਈ ਸ਼ਬੇਗ ਸਿੰਘ ਜੀ ਨੂੰ ਤਨਖਾਹ ਲਾਈ ਗਈ, ਜੋ ਕਿ ਉਹਨਾਂ ਨੇ ਹੱਥ ਜੋੜ ਕੇ ਸਿਰ ਮੱਥੇ ਪ੍ਰਵਾਨ ਵੀ ਕੀਤੀ। ਚਲੋ ਤਨਖਾਹ ਸ਼ਬਦ ਦਾ ਮਤਲਬ ਤਾਂ ਆਪਾਂ ਜਾਣ ਗਏ, ਪਰ ਇੱਥੋਂ ਇਹ ਵੀ ਪਤਾ ਚੱਲਦਾ ਹੈ ਕਿ ਆਪਾਂ ਤੇ ਆਪਣੇ ਬੱਚੇ ਸਿੱਖ ਰਵਾਇਤਾਂ ਤੇ ਮਰਿਆਦਾ ਬਾਰੇ ਕਿੰਨਾ ਕੁ ਜਾਣਦੇ ਹਾਂ। ਜਿਹੜੀ ਨਿੱਕੀ ਉਮਰ 'ਚ ਛੋਟੇ ਸਾਹਿਬਜ਼ਾਦੇ ਅੰਮ੍ਰਿਤ ਛਕ ਕੇ ਸ਼ਹੀਦੀਆਂ ਪਾ ਗਏ, ਸਾਡੇ ਬੱਚਿਆਂ ਨੂੰ ਉਸ ਉਮਰ ਵਿੱਚ ਅੰਮ੍ਰਿਤ ਦਾ ਮਤਲਬ ਤੱਕ ਨਹੀਂ ਪਤਾ ਹੁੰਦਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਪੰਥ ਦੀ ਨਵੀਂ ਪੀੜ੍ਹੀ ਨੂੰ ਸਿੱਖ ਧਰਮ ਦੀ ਬੇਸਿਕ ਜਾਣਕਾਰੀ, ਸਾਡੀ ਰਹਿਤ ਮਰਿਆਦਾ ਤੇ ਸਿਧਾਂਤਾਂ ਨਾਲ ਜਾਣੂ ਕਰਾਉਣ ਲਈ ਹੱਦੋਂ ਵੱਧ ਸਰਲ ਭਾਸ਼ਾ ਵਿੱਚ ਇੱਕ ਕਿਤਾਬ ਲੈ ਕੇ ਆਏ ਹਾਂ, ਸਿੱਖ ਰਵਾਇਤਾਂ ਦੀ ਗੁੜ੍ਹਤੀ। ਜਨਮ, ਵਿਆਹ, ਮੌਤ, ਜੀਵਨ ਦੇ ਵੱਖ-ਵੱਖ ਪੜਾਅ ਤੇ ਸਿੱਖ ਮਰਿਆਦਾ ਮੁਤਾਬਕ ਕੀ-ਕੀ ਰਵਾਇਤਾਂ ਹੁੰਦੀਆਂ ਹਨ, ਕਿਹੜੇ-ਕਿਹੜੇ ਤਿਉਹਾਰ ਸਾਡੇ ਆਪਣੇ ਹਨ ਤੇ ਕਿਹੜੇ ਅਸੀਂ ਭੁਲੇਖੇ ਵਿੱਚ ਹੀ ਆਪਣੇ ਸਮਝ ਕੇ ਮਨਾਏ ਜਾ ਰਹੇ ਹਾਂ। ਲੰਗਰ ਸਮਾਪਤ ਨਹੀਂ ਹੁੰਦਾ, ਲੰਗਰ ਮਸਤਾਨਾ ਹੁੰਦਾ ਹੈ। ਗੁਰੂ ਘਰਾਂ ਵਿੱਚ ਦੇਗ ਦੇ ਪ੍ਰਸ਼ਾਦ ਨਾਲ ਮਿਲਣ ਵਾਲੀ ਇਸ ਪਰਚੀ ਦੀ ਕੀ ਰਵਾਇਤ ਹੈ ਤੇ ਸਿੱਖ ਰਵਾਇਤਾਂ ਮੁਤਾਬਕ ਰੱਜ ਕੇ ਪੈਸਾ ਕਮਾਉਣਾ ਕਿਉਂ ਜ਼ਰੂਰੀ ਹੈ। ਸੋ ਇਸ ਤਰ੍ਹਾਂ ਦੀ ਬਹੁਤ ਸਾਰੀ ਜ਼ਰੂਰੀ ਜਾਣਕਾਰੀ ਇਸ ਕਿਤਾਬ ਵਿੱਚ ਸਾਂਝੀ ਕੀਤੀ ਗਈ ਹੈ ਤੇ ਇਹ ਕਿਤਾਬ ਬੋਲਚਾਲ ਦੀ ਸੌਖੀ ਤੇ ਵਿਹਾਰੀ ਭਾਸ਼ਾ ਵਿੱਚ ਲਿਖੀ ਗਈ ਹੈ ਤਾਂ ਜੋ ਸਾਡੇ ਬੱਚੇ ਇਸ ਨੂੰ ਬੜੀ ਹੀ ਆਸਾਨੀ ਨਾਲ ਸਮਝ ਸਕਣ। ਤੇ ਇਸ ਕਿਤਾਬ ਦੀ ਭੇਟਾ ਵੀ ਅਸੀਂ ਬਸ ਇੰਨੀ ਕੁ ਰੱਖੀ ਹੈ ਜਿੰਨਾ ਕੁ ਅੱਜ ਕੱਲ੍ਹ ਦੇ ਬੱਚੇ ਫਾਸਟ ਫੂਡ ਵਿੱਚ ਉਡਾਉਣ ਲੱਗਿਆ ਮਿੰਟ ਲਾਉਂਦੇ ਹਨ। ਸੋ ਜੇ ਤੁਸੀਂ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਲਈ ਸਾਡੀ ਲਿਖੀ ਇਹ ਈ-ਬੁੱਕ ਖਰੀਦਣਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ Description ਵਿੱਚ ਮਿਲ ਜਾਊਗਾ। ਸੋ ਹੁਣ ਵਾਪਸ ਆਪਣੇ ਟੌਪਿਕ ਤੇ ਆਈਏ ਤਾਂ ਕਿਸੇ ਵੀ ਗੁਰਸਿੱਖ ਨੂੰ ਤਨਖਾਹੀਏ ਕਰਾਰ ਦਿੱਤੇ ਜਾਣ ਦਾ ਸਭ ਤੋਂ ਪਹਿਲਾ ਜ਼ਿਕਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਾਲ ਵਿੱਚ ਮਿਲਦਾ ਹੈ, ਜਦੋਂ ਦਰਬਾਰੀ ਰਾਗੀ ਭਾਈ ਸੰਤਾ ਤੇ ਭਾਈ ਬਲਵੰਡ ਜੀ ਕਿਸੇ ਕਾਰਨ ਗੁਰੂ ਘਰ ਤੋਂ ਆਕੀ ਹੋ ਗਏ ਤਾਂ ਗੁਰੂ ਸਾਹਿਬ ਨੇ ਵੀ ਉਪਦੇਸ਼ ਦਿੱਤਾ ਕਿ ਕੋਈ ਵੀ ਸਿੱਖ ਇਹਨਾਂ ਨਾਲ ਮਿਲਵਰਤਨ ਨਾ ਰੱਖੇ। ਦੋਵਾਂ ਗੁਰਸਿੱਖਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਤੇ ਕਾਫੀ ਸਮਾਂ ਏਦਾਂ ਹੀ ਚੱਲਦਾ ਰਿਹਾ ਤੇ ਫਿਰ ਆਖਰਕਾਰ ਭਾਈ ਲੱਧਾ ਜੀ ਨੇ ਵਿੱਚ ਪੈ ਕੇ ਦੋਵਾਂ ਨੂੰ ਗੁਰੂ ਸਾਹਿਬ ਤੋਂ ਮਾਫੀ ਦਵਾਈ ਤੇ ਗੁਰੂ ਸਾਹਿਬ ਨੇ ਵੀ ਫਿਰ ਦੋਵਾਂ ਦੀਆਂ ਭੁੱਲਾਂ ਬਖਸ਼ਾ ਕੇ ਉਹਨਾਂ ਦੀ ਰਚਨਾ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਕਰਕੇ ਇਹਨਾਂ ਨੂੰ ਸਦਾ ਦੇ ਲਈ ਪੰਥ ਵਿੱਚ ਸਤਿਕਾਰ ਦਾ ਹੱਕਦਾਰ ਬਣਾ ਦਿੱਤਾ। ਇਸ ਤੋਂ ਇਲਾਵਾ ਮੀਣੇ, ਮਸੰਦ, ਰਾਮ ਰਾਈਏ, ਧੀਰ ਮਲੀਏ ਇਹ ਸਾਰੀਆਂ ਸੰਪਰਦਾਵਾਂ ਹੀ ਪੰਥ ਵੱਲੋਂ ਨਕਾਰ ਦਿੱਤੀ ਗਈ ਕੈਟਾਗਰੀ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਦਰਅਸਲ ਮੀਣੇ ਗੁਰੂ ਘਰ ਦੀ ਵਿਰੋਧੀ ਇੱਕ ਸੰਪਰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਭਰਾ ਪ੍ਰਿਥਵੀ ਚੰਦ ਲਈ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੇ ਮੀਣਾ ਸ਼ਬਦ ਦੀ ਵਰਤੋਂ ਕੀਤੀ ਸੀ, ਜਦੋਂ ਉਹ ਗੁਰਗੱਦੀ ਹਥਿਆਉਣ ਲਈ ਵਾਰ-ਵਾਰ ਬਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਖਿਲਾਫ ਜਾਨਲੇਵਾ ਘਾੜਤਾਂ ਘੜਨ ਤੋਂ ਬਾਜ਼ ਨਹੀਂ ਸੀ ਆ ਰਿਹਾ। ਤੇ ਇਸੇ ਤਰ੍ਹਾਂ ਹੀ ਮਸੰਦ ਉਹ ਲੋਕ ਹਨ ਜੋ ਗੁਰੂ ਸਾਹਿਬ ਨੇ ਧਰਮ ਪ੍ਰਚਾਰ ਦੇ ਟੀਚੇ ਨਾਲ ਥਾਪੇ ਸਨ, ਪਰ ਜਦੋਂ ਇਹ ਸਿੱਖੀ ਤੋਂ ਬੇਮੁਖ ਹੋ ਗਏ ਤੇ ਪੰਥ ਵਿਰੋਧੀ ਕਾਰਜ ਕਰਨ ਲੱਗ ਪਏ ਤਾਂ ਦਸਮ ਪਾਤਸ਼ਾਹ ਨੇ ਇਹ ਪਾਪੀ ਤੇਲ ਪਾ ਕੇ ਸਾੜੇ ਸਨ। ਅੱਗੇ ਗੱਲ ਕਰੀਏ ਤਾਂ ਧੀਰਮਲ ਸ੍ਰੀ ਗੁਰੂ ਹਰਰਾਏ ਜੀ ਦਾ ਉਹ ਭਰਾ ਸੀ ਜਿਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਆਪਣੇ ਮਸੰਦਾਂ ਤੋਂ ਜਾਨਲੇਵਾ ਹਮਲਾ ਕਰਵਾਇਆ ਸੀ। ਇਸ ਤੋਂ ਇਲਾਵਾ ਰਾਮ ਰਾਏ ਨੂੰ ਗੁਰੂ ਹਰਰਾਏ ਜੀ ਨੇ ਜਦ ਦਿੱਲੀ ਦਰਬਾਰ 'ਚ ਭੇਜਿਆ ਤਾਂ ਹਾਕਮ ਦੀ ਚਕਾਚੌਂਧ ਵੇਖ ਕੇ ਉਹ ਮਦਹੋਸ਼ ਹੋ ਗਿਆ ਤੇ ਬਾਦਸ਼ਾਹ ਨੂੰ ਖੁਸ਼ ਕਰਨ ਲਈ ਗੁਰਬਾਣੀ ਦੀਆਂ ਤੁਕਾਂ ਹੀ ਬਦਲ ਦਿੱਤੀਆਂ। ਸੋ ਗੁਰੂ ਸਾਹਿਬ ਨੇ ਉਹਨੂੰ ਵੀ ਆਪਣੇ ਤੋਂ ਦੂਰ ਕਰ ਦਿੱਤਾ ਸੀ। ਰਾਮ ਰਾਏ ਕਾਫੀ ਸਮਾਂ ਪੰਥ ਤੋਂ ਛੇਕਿਆ ਰਿਹਾ, ਪਰ ਆਖਰਕਾਰ ਉਹਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤੇ ਉਹ ਪਾਉਂਟਾ ਸਾਹਿਬ ਤੋਂ ਆ ਰਹੇ ਦਸ਼ਮੇਸ਼ ਪਾਤਸ਼ਾਹ ਨੂੰ ਯਮੁਨਾ ਨਦੀ ਦੇ ਕਿਨਾਰੇ ਮਿਲਿਆ ਤੇ ਆਪਣੀਆਂ ਸਾਰੀਆਂ ਭੁੱਲਾਂ ਬਖਸ਼ਾ ਕੇ ਇੱਕ ਵਾਰ ਫੇਰ ਪੰਥ ਵਿੱਚ ਸ਼ਾਮਲ ਹੋ ਗਿਆ। ਕਿਉਂਕਿ ਪੰਥਕ ਮਰਿਆਦਾ ਵੀ ਇਹੀ ਕਹਿੰਦੀ ਹੈ ਕਿ ਜੇ ਕੋਈ ਗੁਰਸਿੱਖ ਰਹਿਤ ਵਿੱਚ ਕਿਸੇ ਤਰ੍ਹਾਂ ਦੀ ਕੋਈ ਭੁੱਲ ਕਰਦਾ ਹੈ ਤਾਂ ਉਹ ਇਸ ਦੀ ਸਜ਼ਾ ਭੁਗਤ ਕੇ ਵਾਪਸ ਪੰਥ ਵਿੱਚ ਸ਼ਾਮਲ ਹੋ ਸਕਦਾ ਹੈ। ਧਾਰਮਿਕ ਦੰਡ ਲਾਉਣ ਦੀ ਇਸ ਵਿਧੀ ਨੂੰ ਤਨਖਾਹ ਲਾਉਣੀ ਕਿਹਾ ਜਾਂਦਾ ਹੈ ਤੇ ਇਹਦੇ ਲਈ ਤਨਖਾਹੀਆ ਸਿੱਖ ਨੇੜੇ ਦੇ ਕਿਸੇ ਵੀ ਗੁਰਦੁਆਰੇ ਵਿੱਚ ਹਾਜ਼ਰ ਹੋ ਕੇ ਸੰਗਤ ਦੇ ਸਾਹਮਣੇ ਖੜੇ ਹੋ ਕੇ ਹੱਥ ਜੋੜ ਕੇ ਆਪਣੀ ਗਲਤੀ ਦੇ ਲਈ ਮਾਫੀ ਮੰਗੇ ਤੇ ਫਿਰ ਸੰਗਤ ਚੋਂ ਪੰਜ ਪਿਆਰੇ ਚੁਣੇ ਜਾਣ ਜੋ ਤਨਖਾਹੀਏ ਸਿੱਖ ਦੀ ਭੁੱਲ ਨੂੰ ਵਿਚਾਰ ਕੇ ਉਹਨੂੰ ਲਾਈ ਜਾਣ ਵਾਲੀ ਤਨਖਾਹ ਤਜਵੀਜ਼ ਕਰਨ। ਨਾ ਹੀ ਸੰਗਤ ਨੂੰ ਬਖਸ਼ਣ ਵੇਲੇ ਹੱਠ ਕਰਨਾ ਚਾਹੀਦਾ ਹੈ ਤੇ ਨਾ ਹੀ ਦੰਡ ਭਰਨ ਵਾਲੇ ਗੁਰਸਿੱਖ ਨੂੰ ਅੜੀ ਕਰਨੀ ਚਾਹੀਦੀ ਹੈ। ਤੇ ਜੇ ਮੰਨ ਲਓ ਕੋਈ ਐਦਾਂ ਦਾ ਗੁਰਸਿੱਖ ਹੈ ਜਿਹਦੇ ਵੱਲੋਂ ਕੀਤੀ ਗਈ ਭੁੱਲ ਦਾ ਅਸਰ ਸਮੁੱਚੇ ਪੰਥ ਤੇ ਸਮੁੱਚੀ ਸਿੱਖ ਸੰਗਤ ਤੇ ਪੈ ਰਿਹਾ ਹੋਵੇ ਤੇ ਉਹ ਸੰਗਤ ਦੇ ਮੂਹਰੇ ਹਾਜ਼ਰ ਹੋ ਕੇ ਮਾਫੀ ਵੀ ਨਾ ਮੰਗੇ ਤਾਂ ਉਹਨੂੰ ਪੰਥਕ ਵਿਧਾਨ ਮੁਤਾਬਕ ਕਿਸੇ ਤਖਤ ਤੋਂ, ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਤੇ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਵੀ ਜੇ ਉਹ ਸ਼ਖਸ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਦੇ ਮੂਹਰੇ ਹਾਜ਼ਰ ਨਹੀਂ ਕਰਦਾ ਤਾਂ ਪੰਥ ਦੇ ਪ੍ਰਤੀਨਿਧ ਹੋਣ ਦੇ ਹੱਕ ਨਾਲ ਪੰਜ ਪਿਆਰੇ ਉਸ ਸ਼ਖਸ ਨੂੰ ਪੰਥ ਵਿੱਚੋਂ ਖਾਰਜ ਵੀ ਕਰ ਸਕਦੇ ਹਨ। ਇਤਿਹਾਸ ਵੱਲ ਵੇਖੀਏ ਤਾਂ ਮੀਣੇ, ਮਸੰਦ, ਧੀਰਮਲੀਏ, ਰਾਮਰਾਈਏ ਇਹ ਸਭ ਸਮੁੱਚੇ ਰੂਪ ਨਾਲ ਪੰਥ ਵਿੱਚੋਂ ਖਾਰਜ ਕੀਤੇ ਜਾ ਚੁੱਕੇ ਹਨ। ਤੇ ਉੱਨੀ ਸੌ ਅਠੱਤਰ ਵਿੱਚ ਵਾਪਰੇ ਨਿਰੰਕਾਰੀ ਕਾਂਡ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮਨਾਮੇ ਅਨੁਸਾਰ ਨਿਰੰਕਾਰੀ ਫਿਰਕਾ ਵੀ ਇਸ ਲਿਸਟ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹੀ ਜਦੋਂ ਅਠਾਰਵੀਂ ਸਦੀ ਦੇ ਮਹਾਨਾਇਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਆਪਣੀ ਧੀ ਨੂੰ ਕਤਲ ਕਰ ਦੇਣ ਦਾ ਸੰਗੀਨ ਆਰੋਪ ਲੱਗਿਆ ਤਾਂ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ। ਪਰ ਕੀ ਜੱਸਾ ਸਿੰਘ ਰਾਮਗੜ੍ਹੀਆ ਨੇ ਸੱਚਮੁੱਚ ਆਪਣੀ ਧੀ ਦਾ ਕਤਲ ਕੀਤਾ ਸੀ? ਆਖਰ ਇਸ ਵਾਕਿਏ ਦੇ ਪਿੱਛੇ ਸੱਚਾਈ ਕੀ ਹੈ? ਅਸੀਂ ਇਸ ਵਿਸ਼ੇ ਤੇ ਇੱਕ ਡੈਡੀਕੇਟਿਡ ਵੀਡੀਓ ਬਣਾਇਆ ਹੋਇਆ ਹੈ, ਤੁਸੀਂ ਚਾਹੋ ਤਾਂ ਆਈ ਬਟਨ ਤੇ ਕਲਿੱਕ ਕਰਕੇ ਵੇਖ ਸਕਦੇ ਹੋ। ਇਸੇ ਤਰ੍ਹਾਂ ਹੀ ਇੱਕ ਵਾਰ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨਚਾਰ ਮੋਰਾਂ ਦੇ ਮੋਹ ਜਾਲ 'ਚ ਫਸ ਗਏ ਸਨ ਤਾਂ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਬਾਬਾ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਨੇ ਸਲਤਨਤ ਦੇ ਮਹਾਰਾਜੇ ਨਾਲ ਵੀ ਭੋਰਾ ਵੀ ਨਰਮਾਈ ਨਹੀਂ ਵਿਖਾਈ ਤੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ। ਕੱਲੇ ਵੱਡੇ ਵੱਡੇ ਜਰਨੈਲ ਤੇ ਮਹਾਰਾਜਾ ਹੀ ਨਹੀਂ, ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਇਸ ਲਿਸਟ ਵਿੱਚ ਸਰਬੰਸਦਾਨੀ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਨਾਮ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਗੁਰਸਿੱਖਾਂ ਨੂੰ ਬੁੱਤ ਪ੍ਰਸਤੀ, ਮੜੀਆਂ, ਮਸਾਣਾ, ਸਮਾਧਾਂ ਤੇ ਕਬਰਾਂ ਨੂੰ ਪੂਜਣ ਤੋਂ ਸਖਤ ਵਰਜਿਆ ਹੈ। ਪਰ ਸੰਮਤ ਸਤਾਰਾਂ ਸੌ ਚੌਂਹਠ ਦੀ ਗੱਲ ਹੈ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਸਣੇ ਦਾਦੂ ਦੁਆਰੇ ਪਹੁੰਚੇ ਸਨ, ਤਾਂ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਗੁਰੂ ਸਾਹਿਬ ਨੇ ਆਪਣੀ ਕਮਾਨ ਦੇ ਗੋਸ਼ੇ ਨਾਲ ਦਾਦੂ ਦੀ ਸਮਾਧ ਨੂੰ ਨਮਸਕਾਰ ਕੀਤਾ ਸੀ। ਪਰ ਖਾਲਸੇ ਦੇ ਘਰ ਵਿੱਚ ਸਭ ਇੱਕਦਮ ਬਰਾਬਰ ਹਨ। ਸਿੰਘਾਂ ਨੇ ਆਪਸ ਵਿੱਚ ਵਿਚਾਰ ਕਰਕੇ ਪੰਜ ਪਿਆਰਿਆਂ ਦੇ ਰੂਪ ਵਿੱਚ ਖੁਦ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੀ ਮੜੀ ਨੂੰ ਨਮਸਕਾਰ ਕਰਨ ਦੇ ਅਪਰਾਧ ਹੇਠ ਤਨਖਾਹੀਆ ਕਰਾਰ ਦੇ ਦਿੱਤਾ। ਇਹ ਵੇਖ ਕੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ ਤੇ ਫਰਮਾਏ ਕਿ ਇਹ ਕਰਮ ਅਸੀਂ ਖਾਲਸੇ ਦੀ ਪ੍ਰੀਖਿਆ ਲੈਣ ਲਈ ਕੀਤਾ ਸੀ, ਤੇ ਆਪਣੇ ਸਿੰਘਾਂ ਨੂੰ ਪ੍ਰੀਖਿਆ 'ਚ ਖਰਾ ਉਤਰਦਾ ਵੇਖ ਕੇ ਗੁਰੂ ਸਾਹਿਬ ਬਹੁਤ ਖੁਸ਼ ਹੋਏ ਤੇ ਰਾਜੀ ਮਨ ਨਾਲ ਆਪਣੀ ਤਨਖਾਹ ਭੁਗਤ ਕੇ ਸਿੰਘਾਂ ਨੂੰ ਇਸੇ ਤਰ੍ਹਾਂ ਹੀ ਆਪਣੇ ਧਰਮ 'ਚ ਪਰਪੱਕ ਰਹਿਣ ਦਾ ਵਰ ਦਿੱਤਾ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਤੇ ਕੇਂਦਰੀ ਮੰਤਰੀ ਬੂਟਾ ਸਿੰਘ ਵੀ ਤਨਖਾਹੀਏ ਕਰਾਰ ਦਿੱਤੇ ਜਾ ਚੁੱਕੇ ਹਨ, ਤੇ ਹਾਲ ਹੀ ਵਿੱਚ ਚੱਲ ਰਹੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਤਾਂ ਤੁਸੀਂ ਜਾਣਦੇ ਹੀ ਹੋ। ਸੋ ਇਹ ਸੀ ਤਨਖਾਹੀਆ ਤੇ ਤਨਖਾਹ ਲਾਏ ਜਾਣ ਦਾ ਪੰਥਕ ਇਤਿਹਾਸ। ਉਮੀਦ ਹੈ ਕਿ ਸਰਦਾਰ ਪਿਆਰਾ ਸਿੰਘ ਪਦਮ ਹੁਣਾਂ ਦੀ ਰਚਨਾ ਸਿੱਖ ਰਹਿਤ ਮਰਿਆਦਾ ਤੇ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਹਵਾਲਿਆਂ ਚੋਂ ਲਿਆ ਗਿਆ ਇਹ ਵੀਡੀਓ ਤੁਹਾਨੂੰ ਸਭ ਨੂੰ ਪਸੰਦ ਆਇਆ ਹੋਊਗਾ। ਸਰਦਾਰ ਜੱਸਾ ਸਿੰਘ ਰਾਮਗੜੀਆ ਬਾਰੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰਕੇ ਵੇਖ ਸਕਦੇ ਹੋ। ਤੇ ਹਾਂ, ਆਪਣੇ ਬੱਚਿਆਂ ਨੂੰ ਸਿੱਖੀ ਦੇ ਸਿੱਖ ਸਿਧਾਂਤਾਂ ਨਾਲ ਜਾਣੂ ਕਰਾਉਣ ਲਈ ਸਾਡੀ ਇਹ ਕਿਤਾਬ ਜ਼ਰੂਰ ਪੜ੍ਹਿਓ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।